ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਇਹ ਸੀ, ਕੁਝ ਦਿਨ ਪਹਿਲਾਂ ਤੁਹਾਨੂੰ ਯਾਦ ਹੋਣਾ ਕਿ Congress ਪਾਰਟੀ ਨੇ ਪਹਿਲਾਂ ਤੇ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਬੀਜੇਪੀ ਨੇ ਕੀਤੀ, ਆਮ ਨੇ ਕੀਤੀ। ਜਿੰਨੀਆਂ ਪਾਰਟੀਆਂ ਨੇ ਵਿਰੋਧੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਵਾਸਤੇ ਉਹਨਾਂ ਨੇ ਬਹੁਤ ਵੱਡੀ ਇੱਕ ਸਾਜ਼ਿਸ਼ ਜਿਹੜੀ ਉਹ ਰਚੀ। ਹਰਿਆਣਾ ਦੇ ਵਿੱਚ ਦਖਲ ਦਿੱਤਾ ਖਾਮਖਾਹ, ਜਦੋਂ ਕਿ ਇਹ ਐਕਟ ਜਿਹੜਾ ਸੈਂਟਰ ਦਾ, ਸਟੇਟ ਗਵਰਨਮੈਂਟ ਪਾਸ ਨਹੀਂ ਕਰ ਸਕਦੀ। ਉਸ ਵੇਲੇ ਦੇ ਮੁੱਖ ਮੰਤਰੀ ਇਹਨਾਂ ਦੇ ਹੁੱਡਾ ਸਾਹਿਬ ਨੇ ਪਾਸ ਕਰਕੇ ਸਿਫਾਰਸ਼ ਕੀਤੀ, ਉਹਦੇ ਬੇਸ ਤੇ ਉੱਥੇ ਕਮੇਟੀ ਦੀ ਇਹਨਾਂ ਨੇ ਵੱਖਰੀ ਉੱਥੋਂ ਬਣਾਈ। ਉਹਦੇ ਰੋਸ ਵਜੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਫੀ ਮੀਟਿੰਗਾਂ ਪ੍ਰਧਾਨ ਸਾਹਿਬ ਨੇ ਵੱਖ-ਵੱਖ ਥਾਵਾਂ ਤੇ ਲਈਆਂ। ਔਰ ਪਿਛੇ ਥੋੜ੍ਹੇ ਦਿਨ ਹੋਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਸੱਦ ਕੇ ਉਹਨਾਂ ਫੈਸਲਾ ਲਿਆ ਕਿ ਸੱਤ ਤਰੀਕ ਨੂੰ ਅਸੀਂ ਖਾਲਸਾ ਰੋਸ ਮਾਰਚਾ ਮਾਰਚ ਜਿਹੜਾ ਉਹ ਤਖਤ ਸਾਹਿਬਾਨਾਂ ਤੋਂ ਕੱਢਾਂਗੇ ਤੇ ਉਹ ਸਾਰਾ ਦੋਨੋਂ ਤਿੰਨੇ ਜਣੇ ਨੇ ਉਹ ਇੱਥੇ ਅਕਾਲ ਤਖਤ ਸਾਹਿਬ ਤੋਂ ਆਉਣਗੇ ਤੇ ਉਹ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਹਮਾਇਤ ਵਾਸਤੇ ਪਿੱਛੇ ਖੜਾ ਹੋ ਕੇ ਉਹਨਾਂ ਦੀ ਹਮਾਇਤ ਕਰਨ ਵਾਸਤੇ ਤਿਆਰ ਹੈ। ਉਹਦੇ ਵਾਸਤੇ ਅਸੀਂ ਮੀਟਿੰਗਾਂ ਜਿਹੜੀਆਂ ਰੱਖੀਆਂ, ਇੱਕ ਤੇ ਸੱਤ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਾਰੇ ਵਰਕਰ ਸਾਹਿਬਾਨ ਹਲਕੇ ਵਾਈਜ਼ ਜਿਹੜੇ ਆ ਵੱਧ ਤੋਂ ਵੱਧ ਉੱਥੇ ਜਾਣ, ਉਹ ਰੋਸ ਮਾਰਚ ਸ਼ਾਮਲ ਹੋਣ, ਉਹ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਣ ਆਪਣੀ ਆਪਣੀ ਸਾਧਨਾਂ ਦੇ, ਗੱਡੀਆਂ ਦੇ, ਕਾਰਾਂ ਦੇ, ਔਰ ਸ਼੍ਰੋਮਣੀ ਕਮੇਟੀ ਨੂੰ ਆਪਾਂ ਇੱਕ ਸਾਥ ਦਈਏ ਤਗੜੇ ਹੋ ਕੇ, ਤਾਂ ਜੋ ਕੌਮ ਨੂੰ ਪਾੜਨ ਵਾਸਤੇ ਉਹ ਲੱਗੇ ਪਏ, ਉਹਨਾਂ ਦੀ ਸਾਜ਼ ਜਿਹੜੀ ਉਹ ਕਾਮਯਾਬ ਨਾ ਹੋਵੇ। ਦੂਜਾ ਸਾਡਾ ਇੱਕ ਪ੍ਰੋਗਰਾਮ ਸੀ ਸ਼੍ਰੋਮਣੀ ਅਕਾਲੀ ਦਲ ਦੇ ਬੂਥ ਲੈਵਲ ਤੇ ਕਮੇਟੀਆਂ ਬਣਾਉਣ ਦਾ, ਤੇ ਜਿਹੜਾ ਗਰਾਊਂਡ ਲੈਵਲ ਤੇ, ਜਿਹੜਾ ਪਿੰਡ ਲੈਵਲ ਤੇ ਪਾਈਆਂ ਤੇ ਉਹਨਾਂ ਨੂੰ ਵਾਸਤੇ ਉਹ ਨਾਲ ਬੇਨਤੀ ਕੀਤੀ ਹੈ ਵੀ ਉਹ ਆਪਾਂ ਬੂਥਾਂ ਦੇ ਪ੍ਰਧਾਨ ਜਿਹੜੇ ਬੱਬੇ ਵਾਲੇ ਸਾਹਿਬ ਸਾਰੇ ਜਾਂ ਹਲਕਾ ਇੰਚਾਰਜ ਛੋਟੇਪੁਰ ਸਾਹਿਬ ਨੇ ਸਾਰੇ, ਮੈਂ ਸਾਹਿਬ ਵੀਰ ਸਿੰਘ, ਸਾਡੀ ਡਿਊਟੀ ਇੱਥੇ ਸੇਵਾ ਲੱਗੀ ਗੁਰਦਾਸਪੁਰ, ਉਹਦੇ ਵਾਸਤੇ ਆਏ ਸੀ ਵੀ ਉਹ ਚੰਗੇ ਜਿਹੜੇ ਵਧੀਆ ਮਤਲਬ ਕੰਮ ਕਰਨ ਵਾਲੇ ਮਿਹਨਤੀ ਨੇ, ਇੱਕ ਤਾਂ ਉਹਨਾਂ ਨੂੰ ਮੌਕਾ ਮਿਲੇ, ਉਹ ਮਤਲਬ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਬੂਥ ਤੋਂ ਬੂਥ ਤੋਂ ਫਿਰ ਅੱਗੇ ਜਿਹੜਾ ਸਰਕਲ ਪ੍ਰਧਾਨਾਂ ਦੀ ਉਹ ਚੋਣ ਜਿਹੜੇ ਬੂਥਾਂ ਦੇ ਪ੍ਰਧਾਨਾਂ ਦੀ ਰਾਏ ਲੈ ਕੇ ਸਾਰੀ ਉਹ ਹੋਏਗੀ, ਉਹ ਫਿਰ ਅੱਗੇ ਜ਼ਿਲ੍ਹਾ ਜ਼ਿਲ੍ਹਾ ਚੱਲੂਗਾ। ਉਹ ਤੋਂ ਅੱਗੇ ਫਿਰ ਜਿਹੜੀਆਂ ਟਿਕਟਾਂ ਦੀ ਵੰਡ ਵੁੰਡ ਉਹਨਾਂ ਬਾਰੇ ਬੋਰਡ ਵੀ ਬਣੇਗਾ, ਉਹਨਾਂ ਦੀਆਂ ਸਿਫਾਰਸ਼ਾਂ ਉੱਥੇ ਨਾਲ ਚੱਲਣਗੀਆਂ।
ਸਾਰਾ ਡਿਟੇਲ ਤੁਹਾਡੇ ਨਾਲ ਆ ਚੁੱਕਾ ਰਿਹਾ ਇਹ।
ਲੰਮਾ ਮਤਲਬ ਸਾਰਾ ਪ੍ਰੋਗਰਾਮ ਸਾਰਾ ਉਹ ਫਿਰ ਪ੍ਰੋਸੀਜਰ ਵਾਕਈ ਹੋਊ, ਜਿਸ ਤਰ੍ਹਾਂ ਇੱਥੇ ਮੈਂ ਬੋਲਿਆ ਵੀ ਉਹਦੀ ਇੱਕ ਪਰਿਵਾਰ 'ਚ ਇੱਕ ਟਿਕਟ
ਪਾਰਟੀ ਨੂੰ ਇਹ ਕਹਿ ਸਕਦੇ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ
ਮਜ਼ਬੂਤ।
ਮਜ਼ਬੂਤ ਕਰਨ ਵਾਸਤੇ ਹੋਰ ਵੀ ਜਿੱਥੇ ਕੋਈ ਕਮੀਆਂ ਪੇਸ਼ੀਆਂ ਮਾੜੀਆਂ ਮੋਟੀਆਂ ਵੀ ਢਿੱਲ ਮੱਠ ਸੀ, ਉਹਨੂੰ ਦੂਰ ਕਰਨ ਵਾਸਤੇ ਇਹ ਮੀਟਿੰਗਾਂ ਜਿਹੜੀਆਂ ਮਤਲਬ ਅਬਜ਼ਰਵਰਾਂ ਦੇ ਤੌਰ ਤੇ ਸਾਰੇ ਪ੍ਰਧਾਨ ਜੀ ਨੇ ਸਾਰਿਆਂ ਦੀਆਂ ਡਿਊਟੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਾਈਆਂ।
ਸੁਰਜੀਤ।
ਇਸ ਕਰਕੇ ਉਹਦੀ ਮਜ਼ਬੂਤੀ ਵਾਸਤੇ ਅੱਜ ਗੁਰਦਾਸਪੁਰ ਇੱਥੇ ਮੀਟਿੰਗ ਜਿਹੜੀ ਸਾਡੀ ਸ਼ੁਰੂ ਹੋਈ ਹੈ। ਤੇ ਤੁਸੀਂ ਦੇਖਿਆ ਕਿ ਵਰਕਰਾਂ ਦਾ ਉਤਸ਼ਾਹ ਆ, ਵਰਕਰਾਂ ਨੂੰ ਥੋੜ੍ਹਾ ਜਿਹਾ ਦੱਸਣ ਦੀ ਲੋੜ ਸੀ, ਕਿਉਂਕਿ ਪਾਰਟੀ ਇਹ ਉਹ ਪਾਰਟੀ ਹੈ ਜਿਹੜੀ ਸ਼ਹੀਦਾਂ ਦੀ ਖੂਨ ਦੀ ਤੇ ਸ਼ਹੀਦਾਂ ਦੀ ਮਿੱਝ ਦੀ ਪਾਰਟੀ, ਸ਼ਹੀਦਾਂ ਦੀ ਸੋਚ ਦੀ ਪਾਰਟੀ ਜਿਹੜੀ ਉਹ ਬਣੀ, ਉਹਦੇ ਵਾਰਸ ਆਪਾਂ ਸਾਰੇ। ਸਾਡੇ ਬਜ਼ੁਰਗ ਦਾਦੇ ਪੜਦਾਦੇ ਹਰ ਘਰ ਦੇ ਵਿੱਚੋਂ ਜਿਹੜੇ ਉਸ ਵੇਲੇ ਮੋਰਚਿਆਂ 'ਚ ਸ਼ਹੀਦੀਆਂ ਪਾਈਆਂ, ਕਿਸੇ ਨੇ ਕੁਝ ਕੀਤਾ, ਕਈਆਂ ਦੀਆਂ ਕੁਰਕੀਆਂ ਹੋਈਆਂ, ਉਹਦੇ ਵਾਰਸ ਨੇ। ਉਹ ਸਾਡੀ ਜ਼ਿੰਮੇਵਾਰੀ ਬਣਦੀ ਸਾਰਿਆਂ ਦੀ ਆਪਾਂ ਰਲ ਕੇ ਉਹਨੂੰ ਹੋਰ ਮਜ਼ਬੂਤ ਪਾਰਟੀ ਨੂੰ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜਬੂਰ ਕਰੀਏ।
Thank you sir.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।